ਮਾੜਾ ਜਿਹਾ ਪਲੇ ਕਰਕੇ ਦਿਖਾਓ।
ਇਹ ਚਾਬੀ ਨਾਲ।
ਲਓ ਜੀ, ਆ ਚਾਬੀ ਦੇਣ ਲੱਗੇ ਨੇ ਅੰਕਲ ਗ੍ਰਾਮੋਫੋਨ ਨੂੰ ਤੇ ਹੁਣ ਪਲੇ ਕਰਨਗੇ। ਤੇ ਆਹ ਦੇਖੋ ਜੀ, ਆ ਨਾਲ ਸੂਈ ਲੱਗੀ ਹੋਈ ਹੈ ਤੇ ਇਹ ਪਲੇ ਹੋ ਰਿਹਾ ਜੀ। ਮੇਰੀ ਲਾਈਫ ਦਾ ਪਹਿਲੀ ਵਾਰ ਐਕਸਪੀਰੀਅੰਸ ਕਿ ਮੈਂ ਦੇਖ ਰਿਹਾ ਜੀ। ਮੈਂ ਕਹਿੰਦਾ ਅੰਕਲ ਜੀ ਤੁਸੀਂ ਐਂਡ ਕਰਾਤੀ ਜੀ। ਇਸ ਤੋਂ ਅਗਲਾ ਗਾਣਾ ਲਾਇਓ ਜੀ। ਇਹ ਲਓ ਜੀ, ਆ ਸੈੱਲ ਚਾਰਜ ਕਰਨ ਵਾਲਾ ਰੇਡੀਓ, ਕੀ ਬਾਤ ਹੈ।
ਨਾ ਨਾ ਜੀ, ਇਹ ਆ- ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਆਹ ਅੰਕਲ ਆਪਣੇ ਕੋਲ ਖੜੇ ਨੇ, ਅੰਕਲ ਦਾ ਨਾਮ ਹੈ ਜੀ ਰੰਗੀਲਾ ਜੀ। ਤੇ ਇਹਨਾਂ ਨੇ ਪੁਰਾਣੇ ਡੈਕ, ਪੁਰਾਣੇ ਤਵੇ, ਪੁਰਾਣੀਆਂ ਚੀਜ਼ਾਂ, ਕੈਸਟਾਂ ਵਗੈਰਾ ਸਾਂਭ ਕੇ ਰੱਖੀਆਂ ਨੇ, ਪੁਰਾਣੇ ਰਿਕਾਰਡ। ਤੇ ਆਪਾਂ ਚੈੱਕ ਕਰਦੇ ਹਾਂ, ਵਲੌਗ ਨੂੰ ਐਂਡ ਤੱਕ ਜਰੂਰ ਦੇਖਿਓ ਜੀ ਸਪੈਸ਼ਲ, ਕਿਉਂਕਿ ਮੈਂ ਬਹੁਤ ਪਸੰਦ ਕਰਦਾ ਐਂਟੀਕ ਚੀਜ਼ਾਂ ਤੇ ਅੰਕਲ ਕੋਲ ਆਪਾਂ ਨੂੰ ਵੇਖਣ ਨੂੰ ਮਿਲੀਆਂ ਨੇ ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਹਾਂ। ਲਓ ਜੀ, ਮਿਊਜ਼ਿਕ ਆ ਜਿਹੜਾ ਪੰਜਾਬੀਆਂ ਦੀ ਜ਼ਿੰਦਗੀ ਦਾ ਸ਼ੁਰੂ ਤੋਂ ਹਿੱਸਾ ਰਿਹਾ ਤੇ ਇੱਕ ਬੜੀ ਘੈਂਟ ਆਪਾਂ ਨੂੰ ਸ਼ੌਪ ਮਿਲੀ ਹੈ ਰੰਗੀਲਾ ਜੀ ਦੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਤੇ ਇਹ ਆਪਾਂ ਨੂੰ ਦਿਖਾਉਣ ਜਾ ਰਹੇ ਨੇ ਜੀ ਪੁਰਾਤਨ ਡੈਕ, ਪੁਰਾਣੇ ਡੈਕ। ਸਭ ਤੋਂ ਪਹਿਲਾਂ ਤੇ ਮੈਨੂੰ ਨਾਮ ਦੱਸੋ ਜੀ, ਆਹ ਜਿਹੜਾ ਪਿਆ ਜੀ ਇਹਦਾ ਕੀ ਨਾਮ ਹੈ ਅੰਕਲ ਜੀ?
ਇਹ ਗ੍ਰਾਮੋਫੋਨ ਹੈ ਜੀ।
ਇਹ ਗ੍ਰਾਮੋਫੋਨ ਜੀ, ਇਹ ਹੈਗਾ ਜੀ ਗ੍ਰਾਮੋਫੋਨ। ਤੇ ਇਹ ਕਿਵੇਂ ਚੱਲਦਾ ਜੀ? ਇਹ ਮਾੜਾ ਜਿਹਾ ਪਲੇ ਕਰਕੇ ਦਿਖਾਓ।
ਇਹ ਚਾਬੀ ਨਾਲ।
ਲਓ ਜੀ, ਆ ਚਾਬੀ ਦੇਣ ਲੱਗੇ ਨੇ ਅੰਕਲ ਗ੍ਰਾਮੋਫੋਨ ਨੂੰ ਤੇ ਹੁਣ ਪਲੇ ਕਰਨਗੇ। ਲਓ ਜੀ, ਗਾਣਾ ਪਲੇ ਕਰਕੇ ਦਿਖਾਓ ਜੀ।
ਆ ਹੁਣ
ਲਓ ਜੀ, ਵੈਰੀ ਫਸਟ ਟਾਈਮ ਮੈਂ ਵੇਖਣ ਲੱਗਾ ਜੀ ਚਲਾ ਕੇ। ਆਹਾ ਹਾ, ਕੀ ਬਾਤ ਹੈ। ਲਓ ਜੀ, ਆ ਚੱਲ ਰਿਹਾ ਗ੍ਰਾਮੋਫੋਨ ਤੇ ਆਹ ਦੇਖੋ ਜੀ, ਆ ਨਾਲ ਸੂਈ ਲੱਗੀ ਹੋਈ ਹੈ ਤੇ ਇਹ ਪਲੇ ਹੋ ਰਿਹਾ ਜੀ। ਮੇਰੀ ਲਾਈਫ ਦਾ ਪਹਿਲੀ ਵਾਰ ਐਕਸਪੀਰੀਅੰਸ ਕਿ ਮੈਂ ਦੇਖ ਰਿਹਾ ਜੀ ਫਸਟ ਟਾਈਮ। ਇਹ ਤਾਂ ਹੋ ਗਿਆ ਜੀ ਗ੍ਰਾਮੋਫੋਨ। ਹੁਣ ਰੰਗੀਲਾ ਜੀ ਅੱਗੇ ਜੀ, ਇਹਨੂੰ ਬੰਦ ਕਰਕੇ ਅਗਲਾ ਦਿਖਾਇਆ ਜਾਵੇ ਜੀ ਪਲੀਜ਼। ਲਓ ਜੀ, ਇਹ ਜੀ ਇਹ ਫਿਲਿਪਸ ਦਾ ਜੀ, ਇਹ ਰਿਕਾਰਡ ਪਲੇਅਰ।
ਇਹ ਰਿਕਾਰਡ ਪਲੇਅਰ ਹੈ ਜੀ ਇਹ।
ਇਹ ਇਹ ਕਿੰਨਾ ਪੁਰਾਣਾ ਚੀਜ਼ ਹੈ ਤੇ ਇਹ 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 ਮਤਲਬ ਕਦੋਂ ਪ੍ਰਚਲਿਤ ਸੀ ਆ ਜਿਹੜੀਆਂ ਚੀਜ਼ਾਂ ਸੀ ਜਿਹੜੀਆਂ ਮੇਨ
ਇਹਦੇ ਨਾਲ ਹੈ ਜੀ, ਇਹ ਪੁਰਾਣਾ ਹੈ। ਇਹ ਜੀ ਹੋਏ ਸੀ ਇਹ ਅਠਾਰਾਂ ਸੌ ਸੱਠ ਵਿੱਚ, ਸੱਠ ਵਿੱਚ ਸ਼ੁਰੂ ਹੋਏ।
ਅਠਾਰਾਂ ਸੌ ਅਠਾਰਾਂ ਸੌ ਸੱਠ ਚੱਲੇ ਸੀ ਇਹ ਗ੍ਰਾਮੋਫੋਨ,
ਉਹ ਤਾਂ ਹੋਤਾ ਹੁੰਦੇ ਸੀ ਇਹ, ਹੁਣ ਹੌਲੀ ਹੌਲੀ ਬਦਲ ਗਏ ਇਹ।
ਬਦਲ ਗਏ। ਤੇ ਆਹ ਵਾਲੇ ਜੀ, ਇਹਨਾਂ ਦਾ ਕੀ ਨਾਮ ਹੈ?
ਇਹ ਜੀ ਰਿਕਾਰਡ ਪਲੇਅਰ।
ਰਿਕਾਰਡ ਪਲੇਅਰ। ਇਹ ਚਲਾਓਗੇ?
ਹਾਂਜੀ, ਦੂਜੇ ਇਹਨੇ ਦੋ ਸਪੀਕਰ ਨੇ ਆ
ਇਹ ਦਿਖਾਓ ਚਲਾ ਕੇ ਸਾਨੂੰ। ਇਹ ਇਹਦੇ ਇੱਕ ਆਹ ਸਪੀਕਰ ਹੈ ਜੀ ਇਹਦਾ ਤੇ ਆਹ ਪਿਆ ਜੀ, ਇਹ ਮਤਲਬ ਲਾਈਟ ਤੇ ਚੱਲਦਾ ਜੀ।
ਇਹਦੇ ਨਾਲ, ਇੱਕ ਇੱਕ ਸਪੀਕਰ ਵੀ ਇਹਦਾ, ਦੋ ਸਪੀਕਰ ਵੀ ਆਉਂਦੇ ਨੇ।
ਅੱਛਾ, ਦੋ ਸਪੀਕਰ ਵੀ ਆਉਂਦੇ ਨੇ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇੱਕ ਚਾਹੇ ਇੱਕ ਲਾ ਜਾਂ ਦੋ ਲਾ ਲਓ, ਠੀਕ ਹੈ ਨਾ।
ਅੱਛਾ, ਇਹ ਇਹ ਕਿਹੜੇ ਸੰਨ ਚ ਆਏ ਨੇ ਇਹ ਵਾਲੇ?
ਇਹ ਸੱਠ ਤੋਂ ਬਾਅਦ ਆਇਆ, ਸੱਠ ਤੋਂ ਬਾਅਦ।
ਇਹ ਉੱਨੀ ਸੌ ਸੱਠ ਤੋਂ ਬਾਅਦ ਇਹ ਆਏ ਨੇ, ਇਹ ਸੱਠ ਤੱਕ ਇਹ ਚੱਲਦੇ ਰਹੇ ਨੇ।
ਹਾਂ, ਆਓ
ਠੀਕ ਹੈ ਜੀ। ਆਹ ਲਓ ਜੀ, ਇਹ ਹੁਣ ਚਲਾ ਕੇ ਵਿਖਾਉਣ ਲੱਗੇ ਨੇ ਆਪਾਂ ਨੂੰ। ਲਓ ਜੀ, ਲਓ ਜੀ, ਰਿਕਾਰਡ ਲੈਣ ਚੱਲੇ ਨੇ।
ਮੈਂ ਰਿਕਾਰਡ ਲੈ ਕੇ ਆਇਆ।
ਇਹ ਜਿਹੜੀ ਸ਼ਾਪ ਆ ਨਾ, ਇਹ ਹੈਗੀ ਜੀ ਏਸੀ ਮਾਰਕੀਟ ਦੀ ਬੈਕ ਸਾਈਡ ਤੇ ਕੱਪੜੇ ਵਾਲੀਆਂ ਦੁਕਾਨਾਂ ਦੇ ਵਿਚਕਾਰ ਇੱਕ ਛੋਟੀ ਜਿਹੀ ਸ਼ਾਪ ਆ ਰੰਗੀਲਾ ਅੰਕਲ ਦੀ। ਤੇ ਸਾਰਾ ਇਹਨਾਂ ਦਾ ਦੇਖੋ ਜੀ ਅੰਦਰ ਸੈਟਅਪ ਮੈਂ ਤੁਹਾਨੂੰ ਦਿਖਾਉਣਾ ਵਾ। ਇਹਨਾਂ ਨੇ ਆ ਪੁਰਾਣਾ ਰੇਡੀਓ, ਇਹ ਪੁਰਾਣਾ, ਇਹ ਕਿੰਨਾ ਪੁਰਾਣਾ ਜੀ?
ਇਹ ਵੀ ਪੁਰਾਣੀ ਦਾ ਪੰਜਾਹ ਸਾਲ ਦਾ ਜੀ।
ਪੰਜਾਹ ਸਾਲ ਦਾ, ਪੰਜਾਹ ਸਾਲ ਪੁਰਾਣਾ ਰੇਡੀਓ।
ਹਾਂਜੀ, ਇੱਕ ਮਸ਼ੀਨ ਆ ਪਈ ਹੈ।
ਤੇ ਇੱਕ ਮਸ਼ੀਨ ਆ ਪਈ ਗ੍ਰਾਮੋਫੋਨ, ਤੇ ਬਾਕੀ ਆ ਕੈਸਟਾਂ ਪੁਰਾਣੀਆਂ।
ਹਾਂਜੀ, ਇੱਕ ਆ ਦੇਖੋ ਜੀ ਮਾੜਾ ਜਿਹਾ, ਇੱਕ ਆਹ ਆ ਰੇਡੀਓ ਹੈ ਜੀ ਇਹ।
ਲਓ ਜੀ, ਆਹ ਦੇਖੋ ਇੱਕ ਆਹ ਰੇਡੀਓ ਜੀ। ਓਹੋ ਹੋ, ਕੀ ਬਾਤ।
ਇਹ ਚ ਆਪੇ ਸੈੱਲ ਚਾਰਜ ਹੋ ਜਾਂਦੇ ਆ।
ਅੱਛਾ, ਇਹ 'ਚ ਆਪਣੇ ਆਪ ਸੈੱਲ ਚਾਰਜ ਹੁੰਦੇ ਆ।
ਹਾਂ, ਆਹ ਦੇਖੋ।
ਇਹ ਕਿੰਨਾ ਪੁਰਾਣਾ ਜੀ? ਲਓ ਜੀ, ਆ ਸੈੱਲ ਚਾਰਜ ਕਰਨ ਵਾਲਾ ਰੇਡੀਓ, ਕੀ ਬਾਤ ਹੈ।
ਹਾਂ,
ਸੁਣ ਰਹੇ ਹੋ ਜੀ ਆਵਾਜ਼?
ਲਓ ਜੀ, ਟਿਊਨਿੰਗ ਕਰ ਰਹੇ ਨੇ ਅੰਕਲ। ਹਾਏ ਹਾਏ ਹਾਏ, ਕਿਆ ਹੀ ਬਾਤਾਂ ਨੇ।
ਇਹ ਜੇ ਸੈੱਲ ਚਾਰਜ ਹੋਣਗੇ ਫਿਰ ਆਪੀ ਇਹ ਸੈੱਲ ਚਾਰਜ ਸੈੱਲ ਚਾਰਜ ਹੋ ਗਏ ਫਿਰ ਚੱਲੂਗਾ ਇਹ।
ਬਿਲਕੁਲ ਜੀ, ਠੀਕ ਹੈ ਜੀ। ਲਓ ਜੀ, ਇਹ ਸੈੱਲ ਇਹਨੂੰ ਚਾਰਜ ਕਰਕੇ ਫਿਰ ਚਲਾ ਸਕਦੇ ਆ ਜੀ।
ਇਹਦੇ ਵਿੱਚ ਆਇਆ ਜੀ, ਦੇਖੋ ਆਹ ਦੇਖੋ ਟਿਊਬ ਹੈਗੀ
ਇਹ ਆ ਦੇਖੋ, ਕਿਆ ਬਾਤ ਹੈ, ਇੱਕ ਟਾਰਚ ਵੀ ਲੱਗੀ ਹੋਈ ਵਿੱਚ ਜੀ।
ਆ ਦੇਖੋ,
ਲਓ ਜੀ, ਐਲ ਈ ਡੀ। ਇਹ ਕਿੰਨਾ ਪੁਰਾਣਾ ਅੰਕਲ ਜੀ?
ਇਹ ਪੰਜਾਹ ਉੱਤੇ ਹੈ ਜੀ।
ਇਹ ਵੀ ਪੰਜਾਹ ਸਾਲ ਪੁਰਾਣਾ ਜੀ।
ਇਹ ਕਰ ਸਾਇਰਨ
ਲਓ ਜੀ, ਲਓ ਲਓ ਜੀ, ਸੈੱਲ ਚਾਰਜ ਹੋਣਗੇ ਫਿਰ ਚੱਲੂਗਾ ਜੀ।
ਸੈੱਲ ਚਾਰਜ ਮੜ ਜੇ।
ਲਓ ਜੀ, ਸਾਇਰਨ ਵੱਜਦਾ ਜੀ ਇਹ 'ਚ, ਕਿਆ ਬਾਤ ਹੈ।
ਹਾਂ, ਏਦਾਂ ਹੈ ਸੈੱਲ ਹੋਣੇ ਇਹਦੇ।
ਸੋ ਇਹ ਆ ਜੀ, ਇਹ ਇਹ ਸ਼ਾਇਦ ਉਸ ਟਾਈਮ ਵੇਲੇ ਕੁ ਵੇਲੇ ਆ ਆ ਬੰਦੇ ਨੂੰ ਇੰਡੀਕੇਸ਼ਨ ਦੇਣ ਵਾਸਤੇ ਆ ਕਿ ਮੈਂ ਇੱਥੇ ਆ ਹਨੇਰੇ 'ਚ, ਹਨਾ ਜੀ। ਉਦੋਂ ਇਸ ਟਾਈਮ ਇਸ ਕੰਮ ਲਈ ਯੂਜ਼ ਹੁੰਦਾ ਹੋਊਗਾ ਨਾ ਜੀ, ਲਾਈਟ ਵਗੈਰਾ ਜਿਹੜੀ ਲੱਗੀ ਹੈ ਜੀ।
ਇੱਕ ਮਸ਼ੀਨ ਆ ਪਈ ਹੈ ਜੀ। ਹਾਂ ਜੀ ਹਾਂ, ਇੱਕ ਮਸ਼ੀਨ ਆ ਪਈ ਹੈ ਜੀ,
ਲਓ ਜੀ, ਅੰਕਲ ਹੋਰ ਵਿਖਾਉਣ ਲੱਗੇ ਨੇ ਇੱਕ।
ਉਹ ਪਈ ਹੈ ਮਸ਼ੀਨ।
ਅੱਛਾ ਜੀ, ਇਹ ਵੀ ਤਵੇ ਨੇ ਸਾਰੇ।
ਹਾਂ ਜੀ,
ਲਓ ਜੀ, ਇੱਕ ਮਸ਼ੀਨ ਅੰਕਲ ਹੋਰ ਕੱਢਣ ਲੱਗੇ ਨੇ। ਤੇ ਇਹ ਆ ਆਪਾਂ ਚਲਾ ਕੇ ਦੇਖਣੀ ਪਹਿਲਾਂ ਅੰਕਲ, ਇਹ ਵੀ ਚਲਾਇਓ ਜਰੂਰ।
ਧਾਨੇ ਧਾਨੇ
ਪਹਿਲਾਂ ਇਹਨੂੰ ਇਹਨੂੰ ਪਲੇ ਕਰ ਦਿਓ ਜੀ ਪਹਿਲਾਂ।
ਆ ਲਓ ਬੱਲੇ ਕਰ।
ਹਾਂਜੀ, ਇਹਦਾ ਤਵਾ ਲਾਓ ਜੀ। ਆਹ ਹੈਗਾ ਜੀ ਇਹਦਾ ਤਵਾ ਡਿਸਕ। ਇਹ ਕੀ ਕੀ ਲਿਖਿਆ ਉੱਪਰ ਇਹਦੇ, ਦੇਖੀਏ ਜੀ।
ਇਹ ਜੀ
ਉੱਨੀ ਸੌ ਇਕਿਆਸੀ ਉਸ ਇਸ ਅਮਰ ਸਿੰਘ ਚਮਕੀਲਾ ਲਾਉਣ ਲੱਗੇ ਨੇ ਜੀ।
ਹਾਂ ਸਰਦਾਰ ਅਮਰ ਸਿੰਘ ਚਮਕੀਲਾ।
ਕਿਆ ਬਾਤ, ਲਾਓ ਜੀ, ਕਿਆ ਬਾਤ ਹੈ। ਇੱਧਰ ਆਵਾਜ਼ ਆ ਰਹੀ ਹੈ ਜੀ।
ਜੇ ਆਪਾਂ ਅੱਗੇ ਗਾਣਾ ਗਾਣਾ ਹੋਵੇ ਤਾਂ ਆਇਆ
ਅਗਲਾ ਗਾਣਾ ਕਰਨਾ ਜੀ ਫਿਰ ਇਹ ਚੱਕ ਕੇ। ਕਿਆ ਬਾਤ ਹੈ। ਮੈਂ ਕਹਿੰਦਾ ਅੰਕਲ ਜੀ ਤੁਸੀਂ ਐਂਡ ਕਰਾਤੀ ਜੀ। ਇਸ ਤੋਂ ਅਗਲਾ ਗਾਣਾ ਲਾਇਓ ਜੀ। ਇਹ
ਨਾ ਨਾ ਜੀ, ਇਹ ਆ ਦੇਖੋ, ਇਹ ਬਦਲ ਗਿਆ ਹੁਣ।
ਹੁਣ ਬਦਲ ਗਏ। ਅੱਛਾ ਜੀ, ਤਵਾ, ਅੱਛਾ ਦੋਵੇਂ ਪਾਸੇ, ਠੀਕ ਹੈ ਜੀ।
ਹਾਂਜੀ,
ਹੁਣ ਲਾਓ ਜੀ ਦੂਜਾ। ਕਿਆ ਬਾਤ ਹੈ। ਇਹ ਅੰਕਲ ਜੀ ਇਹਨਾਂ ਦਾ ਜਿਹੜਾ ਇਹ ਜਿਹੜੇ ਚੱਲ ਰਹੇ ਨੇ, ਇਹਨਾਂ ਦਾ ਮਤਲਬ ਇਹ ਚੀਜ਼ ਦਾ ਜਿਹੜਾ ਲਾਸਟ ਕਦੋਂ ਆਇਆ ਜੀ?
ਇੱਥੇ ਬੰਦ ਹੁੰਦੀ ਹੈ ਜੀ। ਹੈ ਜੀ,
ਇਹ ਲਾਸਟ ਕਦੋਂ ਹੋ ਗਈਆਂ ਸੀਗੀਆਂ ਜੀ? ਇਹ ਮਤਲਬ ਖਤਮ ਕਦੋਂ ਹੋ ਗਿਆ ਇਹ? ਜਦੋਂ ਨਵੀਆਂ ਸੀਡੀਆਂ ਆ ਗਈਆਂ, ਜਿਹੜੀਆਂ ਨਵੀਆਂ
ਹੁਣ ਤਾਂ ਫਿਰ ਉਸ ਤੋਂ ਬਾਅਦ ਤਾਂ ਉਹ ਆ ਗਏ ਸੀਗੇ, ਕੈਸਟ ਆ ਗਈ ਸੀਗੀ, ਫਿਰ ਸੀਡੀਆਂ ਆ ਗਈਆਂ ਸੀਗੀਆਂ, ਪੈਨ ਡਰਾਈਵ ਆ ਗਈ, ਬਹੁਤ ਆ ਗਏ।
ਕੈਸਟ ਆ ਗਈ, ਫਿਰ ਪੈਨ ਡਰਾਈਵ ਆ ਗਈ, ਹੁਣ ਉਹ ਵੀ ਪੈਨ ਡਰਾਈਵ ਵੀ ਨੇੜੇ ਲੱਗ ਗਈ ਜੀ, ਹਨਾ। ਹੁਣ YouTube ਆ ਗਈ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ ਜੀ। ਸੋ ਇਹ ਦੇਖੋ ਜੀ, ਅੰਕਲ ਨੇ ਚੀਜ਼ਾਂ ਸਾਂਭ ਕੇ ਰੱਖੀਆਂ ਨੇ। ਇੱਕ ਆ ਵੀ ਰੇਡੀਓ ਨੀਚੇ ਰੱਖਿਆ ਹੋਇਆ ਜੀ ਸਾਂਭ ਕੇ।
ਆ ਦੇਖੋ, ਇਹ ਆ ਰਿਕਾਰਡ ਪੈਨ ਤਵਿਆ ਹੋਇਆ, ਦੇਖੋ ਇੱਧਰ ਆਇਓ, ਵਾਹ ਜੀ ਵਾਹ, ਲਗਾ ਦਿਖਾ ਦਿਓ।
ਛੋਟੀ ਜਿਹੀ ਦੁਕਾਨ ਹੈ ਅੰਕਲ ਜੀ, ਦੇਖੋ ਕਿੰਨਾ ਸਮਾਨ ਰੱਖਿਆ ਜੀ ਸਾਂਭ ਕੇ। ਤਵੇ ਦਿਖਾਉਣ ਲੱਗੇ ਨੇ ਅੰਕਲ ਕੱਢ ਕੇ ਦਿਖਾਉਣ ਲੱਗੇ। ਇਹ ਕਿਹੜੀ ਮੂਵੀ ਦਾ ਜੀ? ਇਹ ਡਿਊਟ Song।
ਇਹ ਜੀ ਆਪਣਾ ਸਰਦਾਰ ਆਪਣੇ ਮੁਹੰਮਦ ਸਿੰਘ ਜੀ।
ਹਾਂਜੀ, ਮੁਹੰਮਦ ਸਦੀਕ ਦੇ ਜੀ। ਆਹ ਲਓ ਜੀ, ਤਵੇ ਚੈੱਕ ਕਰੋ।
ਹਾਂਜੀ, ਨਹੀਂ
ਤੇ ਉਸ ਤੋਂ ਬਾਅਦ ਆ ਆ ਗਏ ਜੀ ਪੁੱਤ ਜੱਟਾਂ ਦੇ।
ਇਹ ਪੰਜਾਬੀ ਫਿਲਮਾਂ ਜੀ, ਇਹ ਪੁੱਤ ਜੱਟਾਂ ਦੇ।
ਸੁਰਿੰਦਰ ਸ਼ਿੰਦੇ ਦਾ ਗਾਣਾ ਬਹੁਤ ਹਿੱਟ ਹੋਇਆ ਸੀ ਜੀ, ਪੁੱਤ ਜੱਟਾਂ ਦੇ ਬੁਲਾਉਂਦੇ ਵੱਖਰੇ।
ਹਾਂਜੀ, ਤੇ ਇਹ ਚ ਨਾ ਮਾਰ ਉਹ ਵੈਰੀ ਆਵੇ ਠੇਕੇ ਤਤਲੀ ਦੇ ਦੂਰ।
ਹਾਂ ਜੀ, ਵਾਕਈ। ਜ਼ਾਲਮਾਂ ਵੇ ਨਾ ਮਾਰ ਜ਼ਾਲਮਾਂ ਵੇ, ਰਣਜੀਤ ਕੌਰ, ਰਣਜੀਤ ਕੌਰ, ਕੀ ਬਾਤ ਹੈ।
ਹਾਂ, ਆਪਣੇ ਇਹ ਚਮਕੀਲਾ ਬਾਈ।
ਆ ਆ ਗਿਆ ਚਮਕੀਲਾ ਬਾਈ, ਕਿਆ ਹੀ ਬਾਤਾਂ ਨੇ। ਇਹ ਤਵੇ ਨੇ ਜੀ, ਦੇਖੋ ਕਿੱਡੇ ਕਿੱਡੇ। ਹੁਣ ਤਾਂ ਨਿੱਕੀਆਂ ਨਿੱਕੀਆਂ ਆ ਦੇਖੋ, ਮਗਰ ਪੂਰੀ ਆ ਜਿਹੜੀ ਆ ਦੱਸਿਆ ਦੇ ਬਾਰੇ ਕਿਹੜੇ ਕਿਹੜੇ ਗਾਣੇ ਨੇ, ਭੁੱਲ ਗਈ ਮੈਂ ਕੁੰਡ ਕੱਢਣਾ, ਲਾਲ ਪਰੀ, ਹਨਾ, ਸਾਰੇ ਗਾਣਿਆਂ ਬਾਰੇ। ਆ ਆ ਗਏ ਜੀ ਗੁਰਦਾਸ।
ਇਹ ਮਸਤੀ ਹੈ ਗੁਰਦਾਸ ਮਾਨ ਦੀ।
ਅੱਛਾ, ਇਹ ਰਿਕਾਰਡ ਵੀ ਹੋ ਜਾਂਦੇ ਸੀ ਜਿਵੇਂ ਹੁਣ ਆਪਾਂ ਪਹਿਲਾਂ ਕੈਸਟ ਰਿਕਾਰਡ ਹੋ ਜਾਂਦੀ ਸੀਗੀ ਜੀ।
ਨਹੀਂ ਹੁੰਦੇ ਜੀ।
ਅੱਛਾ, ਇਹ ਹੁੰਦੇ ਨੇ, ਠੀਕ ਹੈ ਜੀ।
ਹਾਂ, ਇਹ ਪ੍ਰਾਂਤ ਬਈ ਇਹ ਵਾਲੇ ਇੱਕ ਮੇਰੀ ਅੱਖ ਕਾਸ਼ਨੀ, ਹਾਂ ਉਹ ਵਾਲੇ ਆ ਦੇਖੋ।
ਦੂਜਾ ਰਾਤ ਦੇ ਨੀਂਦਰ ਮਾਰਿਆ, ਕਿਆ ਬਾਤਾਂ ਨੇ। ਠੀਕ ਹੈ ਜੀ, ਪੰਜਾਬੀ ਗਾਣੇ ਜੀ, ਸਹੀ ਗੱਲ ਆ।
ਅੰਕਲ, ਤੁਸੀਂ ਤਾਂ ਇੱਕ ਬੜੀ ਵਧੀਆ ਚੀਜ਼ ਸਾਂਭ ਕੇ ਰੱਖੀ। ਇਹ ਸ਼ੌਂਕ ਅੰਕਲ ਜੀ ਤੁਹਾਨੂੰ ਸ਼ੁਰੂ ਤੋਂ ਸਾਂਭਣ ਦਾ ਸੀਗਾ ਜੀ?
ਬਚਪਨ ਦਾ।
ਬਚਪਨ ਦਾ ਸ਼ੌਂਕ ਸੀ।
ਹਾਂ,
ਤੇ ਕਿੰਨੀ ਏਜ ਤੁਹਾਡੀ ਇਸ ਟਾਈਮ ਜੀ?
ਮੈਂ ਸੱਠ,
ਸੱਠ ਸੱਠ ਸਾਲ, ਠੀਕ ਹੈ, ਸੱਠ ਸਾਲ ਦੇ ਨੇ ਅੰਕਲ।
ਮੈਂ ਦੂਜੀ ਪੜ੍ਹਦਾ ਹੁੰਦਾ ਸੀ, ਮੇਰੇ ਪਾਪਾ ਜੀ ਇੱਕ ਮਸ਼ੀਨ ਲੈ ਕੇ ਆਏ ਸੀਗੇ, ਉਹ ਅੱਜ ਮੇਰੇ ਕੋਲ ਚੱਲ ਰਹੀ ਹੈ, ਇੰਨਾ ਪਿਆਰਾ।
ਅੱਛਾ ਜੀ, ਅੱਛਾ ਜੀ, ਅੱਛਾ, ਕਿਹੜੀ?
ਐਚ ਐਮ ਵੀ ਫਿਸਤਾ ਫਿਸਤਾ।
ਐਚ ਐਮ ਵੀ ਫਿਸਟਾ, ਠੀਕ ਹੈ, ਐਚ ਐਮ ਵੀ ਫਿਸਟਾ ਕਰਕੇ, ਠੀਕ ਹੈ ਜੀ। ਸੋ
ਇਹਦੇ ਚ ਗਾਣੇ ਹੈਗੇ ਆ ਜੀ ਆਪਣਾ ਆਹ ਬੋਟੀ ਆ ਗਈ ਮੇਰੇ ਮਿੱਤਰਾਂ ਦੇ ਤੇ ਬਾਬਾ ਵੇ ਘੜਾ ਮਰੋੜ, ਮੱਛਰ ਨੇ ਖਾਲੀ ਤੋੜ ਕੇ।
ਕੇ ਦੀਪ ਦੇ ਆ ਗਏ, ਕੇ ਦੀਪ, ਹਰਚਰਨ ਗਰੇਵਾਲ, ਸੀਮਾ ਗਰੇਵਾਲ, ਕਿਆ ਬਾਤ ਹੈ ਜੀ।
ਇਹ ਵੀ ਅਮਰ ਸਿੰਘ ਚਮਕੀਲਾ ਜੀ, ਇਹ ਧਾਰਮਿਕ ਸ਼ਬਦ ਹੈ ਜੀ ਇਹ।
ਨਾਮ ਜਪ ਲੈ। ਹਾਂ ਜੀ, ਕਿਆ ਬਾਤ। ਮਤਲਬ ਕਿ ਉੱਨੀ ਸੌ ਨੱਬੇ ਬਾਨਵੇਂ ਤੱਕ ਇਹ ਚੱਲਦੀਆਂ ਰਹੀਆਂ ਨੇ।
ਨਹੀਂ, ਨੱਬੇ ਦਾ ਹੀ
ਹਾਂਜੀ, ਉੱਨੀ ਸੌ ਨੱਬੇ ਤੱਕ, ਉਸ ਤੋਂ ਬਾਅਦ ਇਹਨਾਂ ਦਾ ਮਤਲਬ ਐਂਡ ਹੋ ਗਿਆ।
ਹੌਲੀ ਹੌਲੀ ਕਰੀ ਸ਼ੁਰੂ।
ਠੀਕ ਹੈ ਜੀ,
ਰਿਕਾਰਡ ਤਾਂ ਬਹੁਤ ਪਏ ਨੇ, ਘਰ ਵੀ ਪਏ ਨੇ, ਇੱਥੇ ਹੀ ਪਏ ਨੇ।
ਠੀਕ ਹੈ ਜੀ,
ਇੱਥੇ ਮੈਂ ਸੁਣਨਾ ਰਿਕਾਰਡ ਆ ਉਹ ਰੱਖਦਾ, ਮੇਰੀ ਆਦਤ ਹੈ ਐਤਵਾਰ ਨੂੰ ਗਾਣੇ ਸੁਣਨ ਦੀ।
ਅੱਛਾ ਜੀ, ਠੀਕ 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 ਹੈ ਜੀ।
ਆਹ ਗੱਲ ਹੈ।
ਲਓ ਜੀ, ਕਰਤਾਰ ਰਮਲਾ, ਹਾਂਜੀ, ਇਹ ਰਣਜੀਤ ਕੌਰ।
ਇਹ ਰਮਲਾ ਸਾਹਿਬ ਨੇ, ਸਦੀਕ ਸਾਹਿਬ ਨੇ, ਰਣਜੀਤ ਕੌਰ,
ਅੱਛਾ, ਐਤਵਾਰ ਤੁਸੀਂ ਕੀ ਕਿਹਾ ਤੁਹਾਡੀ ਗਾਣੇ ਸੁਣਨ ਦੇ ਲਾ ਕੇ ਰੱਖਦੇ ਹੋ ਸੰਡੇ ਨੂੰ?
ਆਦਤ ਹੈ। ਹਾਂਜੀ,
ਇਹ ਕਹਿੰਦੇ ਵੀ ਅੰਕਲਾਂ ਦੇ ਮੇਰੀ ਆਦਤ ਹੈ ਬੇਟਾ, ਮੈਂ ਗਾਣੇ ਫੁੱਲ ਇਹਦੇ ਚ ਲਾਉਂਦੇ ਹੋ, ਕਿਹੜੇ ਚ ਲਾਉਂਦੇ ਫਿਰ ਤੁਸੀਂ?
ਇਸ 'ਚ ਇਹਦੀ ਆਵਾਜ਼ ਜ਼ਿਆਦਾ ਆ, ਉਹਦੀ ਘੱਟ ਹੈ।
ਇਹਦੇ ਚ, ਠੀਕ ਹੈ ਜੀ। ਇਹਦੀ ਘੱਟ, ਹਾਂ, ਇਹਦੀ ਆਵਾਜ਼ ਥੋੜੀ ਤਿੱਖੀ ਹੈ ਕਿਉਂਕਿ ਉਹ ਫਿਰ ਨਵੇਂ ਥੋੜੇ ਮਾਡਲ ਚ ਆ ਗਏ, ਉਹ ਕਮਰੇ ਇੱਕ ਜਣੇ ਵਾਸਤੇ, ਇਹਦੀ ਦੂਰ ਤੱਕ ਜਾਂਦੀ ਹੈ।
ਹਾਂ, ਉਹ ਘਰ ਵਾਸਤੇ ਨੇ, ਕਮਰੇ ਵਾਸਤੇ ਉਹ, ਇਹ ਆਪਾਂ ਦੂਜਾ ਬੰਦਾ ਸੁਣਾ ਸਕਦਾ। ਹਾਂਜੀ,
ਠੀਕ ਹੈ ਜੀ। ਦੇਖੋ ਜੀ, ਇਹ ਆਪਾਂ ਨੂੰ ਅੰਕਲ ਨਾਲ ਕੀਤੀ ਮੁਲਾਕਾਤ।
ਆ ਦੇਖੋ,
ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਆਪਣੇ ਪੰਜਾਬ ਦੇ ਵਿੱਚ ਸਾਂਭ ਕੇ ਰੱਖਣ ਵਾਲੇ ਦੀਵਾਨਗੀ ਇੰਨੀ ਚੀਜ਼ਾਂ ਨਾਲ।
ਆ ਤਵੇ ਹੋਰ ਵੀ ਹੈਗੇ, ਦੇਖ ਲਓ।
ਤੇ ਹੋਰ ਵੀ ਦਿਖਾਉਣਾ ਚਾਹੁੰਦੇ ਅੰਕਲ ਕੁਛ?
ਛੋਟੀ ਜੀ
ਇਹ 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 ਵੀ ਉਹੀ।
ਇਹ ਮਸ਼ੀਨ ਹੈ ਜੀ, ਆਵਾਜ਼ ਬੜੀ ਪਿਆਰੀ ਹੈ ਇਹਦੀ।
ਅੱਛਾ ਜੀ, ਇਹ ਵੀ ਪਲੇ ਕਰਕੇ ਦਿਖਾ ਦਿਓ। ਕਿਆ ਬਾਤ ਹੈ ਅੰਕਲ ਤੁਸੀਂ। ਇਹਦੇ ਚ ਕੀ ਚੱਲਦਾ ਸੀ ਅੰਕਲ? ਇਹ ਚ ਡਿਸਕ ਪੈਂਦੀ ਇਹਦੇ ਚ ਵੀ ਤਵਾ ਤਵਾ ਹੈ?
ਹਾਂ ਹਾਂਜੀ ਹਾਂ ਜੀ, ਹਾਂ
ਅੱਛਾ ਜੀ, ਇਹ ਚ ਫਿਰ ਛੋਟਾ ਤਵਾ ਪੈਂਦਾ ਸੀ।
ਨਹੀਂ ਨਾ ਤਵੇ ਜਰਮ ਜਰਮ ਤੋਂ
ਇਹ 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 ਕਿਹੜੇ ਸੰਨ ਸੰਨ ਦੀ ਹੈ, ਕਿੰਨੀ ਪੁਰਾਣੀ ਹੈ?
ਇਹ ਵੀ ਅੱਸੀ ਲਗਭਗ ਹੈ ਜੀ।
ਅੱਛਾ, ਉੱਨੀ ਸੌ ਅੱਸੀ ਦੇ ਲਗਭਗ।
ਹਾਂਜੀ, ਨਾ ਚੱਲਦੀ ਹੈ।
ਉਸ ਤੋਂ ਬਾਅਦ ਇਹ ਵੀ ਖਤਮ ਹੋ ਗਿਆ। ਹਾਂਜੀ, ਨਹੀਂ ਤੁਹਾਡੇ ਕੋਲ ਚੱਲਦੀ ਹੈ, ਵੈਸੇ ਲੋਕਾਂ ਨੇ ਮਤਲਬ ਯੂਜ਼ ਕਰਨੀ ਹੈ।
ਹਾਂ ਹਾਂ ਹਾਂ
ਠੀਕ ਹੈ ਜੀ। ਰੇਡੀਓ ਆ ਗਏ, ਆ ਵੀ ਰੇਡੀਓ ਜੀ, ਇਹ ਲਓ ਜੀ। ਠੀਕ ਹੈ ਜੀ।
ਇੱਕ ਮਸ਼ੀਨ ਆ ਪਈ ਹੈ ਜੀ, ਇਹ ਵੀ ਅੱਸੀ ਤੋਂ ਪਹਿਲਾਂ ਦੀ ਹੈ ਜੀ।
ਇੱਕ ਆਹ ਚੈੱਕ ਕਰੋ ਜੀ, ਇਹ ਹੋਰ ਅੰਕਲ ਨੇ ਇੱਕ ਮਸ਼ੀਨ ਕੱਢੀ ਹੈ ਫਿਲਿਪਸ ਦੀ, ਇਹ ਉੱਨੀ ਸੌ ਅੱਸੀ ਤੋਂ ਪਹਿਲਾਂ ਦੀ ਹੈ।
ਇਹਦੇ ਨਾਲ ਐਂਪਲੀਫਾਇਰ ਨਾਲ ਲੱਗਦਾ ਫਿਰ ਇਹ ਆਵਾਜ਼ ਬੜੀ ਪਿਆਰੀ ਹੈ ਜੀ।
ਅੱਛਾ, ਐਂਪਲੀਫਾਇਰ ਲੱਗਦਾ ਇਹਨਾਂ ਅਲੱਗ ਅਲੱਗ। ਅੱਛਾ ਜੀ, ਡਿਸਕ ਸੇਮ ਹੀ ਪੈਂਦੀ ਸਾਰਿਆਂ ਤਵਾ।
ਹਾਂਜੀ ਹਾਂ,
ਹੁਣ ਜਿਵੇਂ ਤੁਸੀਂ ਉਹ ਦਿਖਾਇਆ ਤਵਾ ਜੀ, ਉਹ ਛੋਟਾ, ਇੱਕ ਥੋੜੇ ਜਿਵੇਂ ਉਹ ਚਮਕੀਲੇ ਦਿਖਾ ਰਹੇ ਸੀ, ਉਹ ਵੱਡੇ ਨੇ, ਉਹ ਸਾਰੇ ਹੋ ਜਾਂਦੇ ਜੀ।
ਦਿਖਾਨਾ ਦਿਖਾਨਾ। ਹਾਂਜੀ ਹਾਂ,
ਠੀਕ ਹੈ ਜੀ, ਉਹ ਵੀ ਦਿਖਾਓ ਜੀ। ਇਹ ਤਾਂ ਨਹੀਂ ਪਲੇ ਹੋਣੀ ਹੋਣਗੇ, ਚੱਲਦੀ ਹੈ ਜੀ ਇਹ ਵੀ?
ਸਭ ਚੱਲਦੀ ਹੈ ਜੀ।
ਅੱਛਾ ਅੱਛਾ ਜੀ, ਅੱਛਾ, ਇਹਨਾਂ ਐਂਪਲੀਫਾਇਰ ਲੱਗਦਾ ਜੀ।
ਹਾਂ,
ਲਓ ਜੀ, ਇਹਨਾਂ ਐਂਪਲੀਫਾਇਰ ਲੱਗਦਾ ਤੇ ਇਹਦੀ ਵੀ ਸੈਟਿੰਗ ਦੇਖੋ ਜੀ, ਇੱਥੋਂ ਰੱਖ ਕੇ ਇੰਜ ਆਪਾਂ ਲਾ ਦਿੰਨੇ ਆ ਤੇ ਫਿਰ ਚੱਲਦਾ ਜੀ।
ਆ ਦੇਖੋ,
ਅੰਕਲ ਜੀ, ਤੁਹਾਡਾ ਤਾਂ ਪੂਰਾ ਵਲੌਗ ਬਹੁਤ ਘੈਂਟ ਬਣਿਆ ਜੀ। ਆ ਦੇਖੋ, ਇਹ ਤਵਾ ਹੈ ਜੀ।
ਇਹ ਚਮਕੀਲਾ ਸਾਹਿਬ ਦਾ ਰਿਕਾਰਡ ਹੈ, ਧਾਰਮਿਕ।
ਅੱਛਾ, ਚਮਕੀਲੇ ਦਾ ਜੀ, ਨਾਮ ਜਪ ਲੈ, ਚਮਕੀਲੇ ਦਾ ਰਿਕਾਰਡ ਹੈ ਜੀ ਇਹਦੇ ਚ।
ਹਾਂ, ਆ ਦੇਖੋ
ਲਓ ਜੀ, ਇਸ ਤਰ੍ਹਾਂ ਕਰਕੇ ਇੱਥੇ ਲੱਗ ਜਾਂਦਾ ਜੀ ਤੇ ਫਿਰ ਪੂਰਾ ਪਲੇ ਹੋ ਜਾਂਦਾ ਜੀ। ਠੀਕ ਹੈ ਜੀ। ਅੰਕਲ ਨਾ ਆ ਪੁਰਾਣੀਆਂ ਚੀਜ਼ਾਂ ਕਹਿੰਦੇ ਸਾਂਭਣ ਦੇ ਬਹੁਤ ਸ਼ੌਕੀਨ ਆ ਤੇ ਯਾਮਾ ਵੀ ਸਾਂਭ ਕੇ ਰੱਖਿਆ।
ਹੈ
ਉੱਨੀ ਸੌ ਅਠਾਸੀ ਮਾਡਲ ਜੀ, ਉੱਨੀ ਸੌ ਅਠਾਸੀ ਮਾਡਲ ਅੰਕਲ ਦਾ ਯਾਮਾ ਚੈੱਕ ਕਰੋ ਜੀ।
ਅਠਾਸੀ
ਕਹਿੰਦੇ ਸਿਰਫ ਰਿੰਗ ਪਿਸਟਨ ਚੇਂਜ ਹੋਇਆ, ਬਾਕੀ ਸਾਰਾ ਉਵੇਂ ਹੀ ਹੈ ਜੀ ਜਿਵੇਂ ਪੁਰਾਣੀਆਂ ਚੀਜ਼ਾਂ, ਮਤਲਬ ਪੁਰਾਣਾ ਜਿਉਂ ਐਜ਼।
ਹੈ ਦੱਸਤਾ।
ਆਪਣਾ ਅੱਜ ਦਾ ਵਲੌਗ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ
ਹੂੰ,
ਮੈਂ ਕਿਹਾ ਠਾਹ ਵੇਚਤਾ ਸੀ ਉਹਨੇ ਆਪਾਂ, ਉਹ ਚਿੱਟਾ ਚੀਨੀ ਜੀ ਦਾ ਪਲੇਟ ਜੀ।
ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਐਂਟੀਕ ਚੀਜ਼ਾਂ ਵਾਲਾ ਵਲੌਗ ਜੀ। ਧੰਨਵਾਦ।
ਆਹੋ ਆਹੋ।